ਛਪੈ ਛੰਦ ਤੁਐ ਪ੍ਰਸਾਦ। ਤੇ ਮੈਂ ਆਪ ਨੂੰ ਅਰਜ਼ ਕੀਤੀ ਸੀ ਜੀ, ਸੰਸਕ੍ਰਿਤ ਦਾ ਸ਼ਬਦ ਹੈ ਤਵ। ਇਹ ਜਦੋਂ ਸ਼ਬਦ ਅਗਲੀ ਭਾਸ਼ਾ 'ਚ ਤਬਦੀਲ ਹੋਇਆ, ਦੂਸਰਾ ਸੀ ਪ੍ਰਾਕ੍ਰਿਤ, ਉਹਦੇ ਵਿੱਚ ਇਹ ਸ਼ਬਦ ਬਣ ਗਿਆ ਤਵੈ। ਉੱਥੇ ਪੂਰਾ ਸੀ ਤੱਤਾ ਤੇ ਵਾਵਾ, ਸੰਸਕ੍ਰਿਤ ਚ ਕਹੀਏ ਤਵ। ਜਦੋਂ ਪ੍ਰਕਿਰਤ ਵਿੱਚ ਆਇਆ, ਇਹ ਤੱਤੇ ਦੇ ਪੈਰ ਦੇ ਥੱਲੇ ਵਾਵਾ ਪੈ ਗਿਆ, ਇਹਦਾ ਉਚਾਰਨ ਤਵੈ। ਉਂਝ ਕਈ ਸੱਜਣ ਤਵ ਪ੍ਰਸਾਦ ਪੂਰੀ ਕਰਦੇ, ਫਿਰ ਇਹਨੂੰ ਤਵੈ ਸ਼ਬਦ ਵਰਤਣਾ ਤਉ ਵੀ ਕਹਿੰਦੇ ਸਨ। ਤਵ ਜਾਂ ਤਉ ਜਾਂ ਤਵੈ, ਇਹਦੇ ਲਫ਼ਜ਼ੀ ਅਰਥ ਨੇ ਤੇਰਾ। ਮਹਾਰਾਜ ਕਹਿੰਦੇ ਛਪੈ ਛੰਦ, ਇਹ ਛੰਦ ਦੀ ਕਿਸਮ ਹੈ, ਇਸ ਛੰਦ ਦੀਆਂ ਛੇ ਤੁਕਾਂ ਨੇ। ਤਵੈ ਪ੍ਰਸਾਦ, ਵਾਹਿਗੁਰੂ ਜੀ ਇਹ ਤੁਹਾਡੀ ਕਿਰਪਾ ਨਾਲ ਕਹਿਣ ਲੱਗਾ, ਭਾਵੇਂ ਇਹਦੇ ਅਰਥ ਆਪਾਂ ਕਰ ਚੁੱਕੇ ਹਾਂ, ਕਿਉਂਕਿ ਇਹਦੀ ਵਿਆਖਿਆ ਅਗਲਾ ਛੰਦ ਹੈ ਤੇ ਰੋਜ਼ ਅਸੀਂ ਦੇਖਾਂਗੇ ਇਹਨੂੰ। ਚੱਕਰ, ਚਿਹਨ ਅਰ ਬਰਨ, ਜੇ ਵਿਸ਼ਰਾਮ ਲਾ ਕੇ ਕਰਨਾ ਹੋਵੇ, ਚੱਕਰ ਚਿਹਨ ਅਰ ਬਰਨ। ਵਾਹਿਗੁਰੂ ਜੀ ਨਿਰਗੁਣ ਨਿਰਾਕਾਰ ਹੈ ਨਾ, ਅਸੀਂ ਬੰਦੇ ਜਿਹੜੇ ਆ ਸਾਡੇ ਹੱਥਾਂ ਪੈਰਾਂ ਦੇ ਗੋਲ ਨਿਸ਼ਾਨ ਨੇ, ਚੱਕਰ ਜਿਹਨੂੰ ਆਪਾਂ ਕਹਿੰਦੇ। ਇੱਥੇ ਮਹਾਰਾਜ ਨੇ ਸ਼ਬਦ ਵਰਤਿਆ ਚੱਕਰ, ਚੱਕਰ ਸਾਡੇ ਨਿਸ਼ਾਨ ਨੇ ਆ। ਵਾਹਿਗੁਰੂ ਜੀ ਆਪ ਜੀ ਦੇ ਹੱਥਾਂ ਪੈਰਾਂ ਦੇ ਨਿਸ਼ਾਨ ਹੀ ਕੋਈ ਨਹੀਂ, ਹੱਥ ਪੈਰ ਹੋਣ ਤੇ ਤਾਂ ਨਿਸ਼ਾਨ ਨੇ ਨਾ। ਅਗਲਾ ਬਚਨ ਚਿਹਨ, ਤੁਹਾਡੀਆਂ ਕੋਈ ਨਿਸ਼ਾਨੀਆਂ ਨਹੀਂ। ਅਰ, ਅਰ ਦਾ ਲਫ਼ਜ਼ੀ ਅਰਥ ਹੈ ਅਤੇ। ਯਾਦ ਰੱਖਿਓ ਅੱਜ ਅਰ, ਇੱਥੇ ਅਰ ਚੇਤੇ ਰੱਖਿਓ ਅਤੇ, ਤੇ ਅੱਜ ਪਾਠ ਹੋਣਾ ਜਰਾਰੰਗ, ਉੱਥੇ ਅਰ ਦੇ ਅਰਥ ਬਦਲ ਜਾਣੇ ਨੇ। ਜਰ ਆਰੰਗ ਅੱਗੇ ਪਾਠ ਆਏਗਾ। ਅਰ ਦਾ ਅਰਥ ਹੈ ਅਤੇ। ਮਹਾਰਾਜ ਕਹਿੰਦੇ ਨੇ ਆਪ ਜੀ ਦਾ ਕੋਈ ਚੱਕਰ ਨਹੀਂ, ਕੋਈ ਨਿਸ਼ਾਨੀ ਨਹੀਂ ਤੇ ਕੋਈ ਰੰਗ ਵੀ ਕੋਈ ਨਹੀਂ। ਬਰਨ ਦਾ ਅਰਥ ਰੰਗ ਹੈ, ਪਰ ਉਂਝ ਬਰਨ ਦਾ ਅਰਥ ਹੈ ਖੱਤਰੀ, ਬ੍ਰਾਹਮਣ, ਸ਼ੂਦ, ਵੈਸ, ਮਾਨਵ ਜਾਤੀ ਨੇ ਜਿਹੜੇ ਬਰਨ ਬਣਾਏ ਨੇ, ਤੁਹਾਡਾ ਕੋਈ ਬਰਨ ਨਹੀਂ। ਅੱਗੇ ਮਹਾਰਾਜ ਕਹਿੰਦੇ ਜਾਤ, ਤੁਹਾਡੀ ਕੋਈ ਜਾਤੀ ਨਹੀਂ। ਅਰ ਪਾਤ, ਪਾਤ ਦਾ ਅਰਥ ਹੈ ਤੁਹਾਡੀ ਕੋਈ ਬਰਾਦਰੀ ਨਹੀਂ, ਕੋਈ ਗੋਤ ਨਹੀਂ, ਤੁਸੀਂ ਅਰੋੜੇ ਨਹੀਂ, ਤੁਸੀਂ ਜੱਟ ਨਹੀਂ, ਤੁਸੀਂ ਇਸ ਤਰ੍ਹਾਂ ਕੋਈ ਰੱਬ ਦੀ ਗੋਤ ਨਹੀਂ ਜਾਏਗੀ। ਮਹਾਰਾਜ ਕਹਿੰਦੇ ਚੱਕਰ ਚੇਨ ਅਰ ਬਰਨ ਜ਼ਾਤ ਅਰ ਪਾਤ ਨਹਿਨ ਜੇ। ਅਰੂਪ, ਤੇਰਾ ਕੋਈ ਇਹੋ ਜਿਹਾ ਰੂਪ ਨਹੀਂ ਜਿੱਦਾਂ ਸਕੀਏ, ਕੋਈ ਰੰਗ ਨਹੀਂ ਤੁਹਾਡਾ, ਕੋਈ ਰੇਖ, ਕੋਈ ਨਿਸ਼ਾਨੀ ਨਹੀਂ, ਕੋਈ ਲਕੀਰਾਂ ਨਹੀਂ। ਭੇਖ ਕੋ ਕਹਿ ਨਾ ਸਕਤ ਕਹੇ, ਆਪ ਜੀ ਦੇ ਭੇਖ ਨੂੰ ਕੋਈ ਬੰਦਾ ਕਹਿ ਨਹੀਂ ਸਕਦਾ। ਫਿਰ ਬੇਨਤੀ ਹੈ ਜੀ, ਕੋ ਕਹਿ ਨਾ ਸਕਤ ਕਹੇ, ਇਹ ਇਹ ਫਿਰ ਵੀ ਪਾਠ ਆਪਾਂ ਨੰਨੇ ਨੂੰ ਕੰਨਾ ਲਾ ਕੇ ਨਾ ਕਰੀਏ, ਮੈਂ ਕਿਹਾ ਉੱਥੇ ਹੀ ਹੋਣਾ ਕੱਲਾ ਨੰਨਾ ਮੁਕਤਾ ਹੈ। ਕੋਈ ਆਪ ਜੀ ਦੇ ਭੇਖ ਨੂੰ ਕਹਿ ਨਹੀਂ ਸਕਦਾ। ਅਚਲ ਮੂਰਤ, ਅਚਲ, ਕੱਲ ਮੈਂ ਅਰਜ਼ ਕੀਤੀ ਸੀ, ਚਲੋ ਪਾਠ ਕਈ ਸੱਜਣ ਅਚਲ ਕਰ ਜਾਂਦੇ ਆ, ਪਰ ਜਦੋਂ ਅਸੀਂ ਇਹਦੇ ਅਰਥ ਕਰਾਂਗੇ ਤੇ ਚੱਲ ਦੇ ਅਗੇਤਰ ਐੜਾ ਲੱਗਾ, ਇਹ ਨਾਂ ਵਾਚਕ ਹੈ।
ਅਚਲ, ਚੱਲ ਦਾ ਅਰਥ ਤੁਰਨਾ, ਚਲਾਏ ਮਾਨ। ਅਚਲ ਦਾ ਅਰਥ ਜਿੰਨੇ ਕਦੀ ਜਾਣਾ ਨਹੀਂ। ਮੂਰਤ ਦਾ ਲਫ਼ਜ਼ੀ ਅਰਥ ਕੀਤਾ ਸੀ ਹੋਂਦ, ਹਸਤੀ। ਮੂਰਤ ਦਾ ਅਰਥ ਤਸਵੀਰ ਨਹੀਂ ਕੀਤੇ। ਪਰਮਾਤਮਾ ਅਚਲ ਮੂਰਤ ਹੈ। ਅਨਭਉ ਪ੍ਰਕਾਸ਼, ਉਸ ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਜੀ ਨੇ ਕਿਸੇ ਤੋਂ ਗਿਆਨ ਉਧਾਰਾ ਨਹੀਂ ਲਿਆ। ਅਨਭਵ ਦਾ ਅਰਥ ਆਪਣਾ ਆਪ, ਜਿਹਨੂੰ ਕਹਿੰਦੇ ਆਪਣਾ ਗਿਆਨ ਹੈ ਜੀ, ਸਵੈਮ ਹੈ, ਸੈਭੰ। ਅਨਭਉ ਪ੍ਰਕਾਸ਼, ਉਹਦਾ ਚਾਨਣ ਆਪਣਾ ਹੈ। ਅਮਿਤੋਜ, ਕੱਲ੍ਹ ਇਹਦੇ ਅਰਥ ਕੀਤੇ ਸਨ ਅਮਿਤ ਓਜ। ਅਮਿਤ ਦਾ ਅਰਥ ਹੈ ਅਮਿਣਵਾ। ਹੁਣ ਵੇਖੋ, ਮੈਂ ਉਦਾਹਰਨ ਇੱਕ ਦੇਣ ਲੱਗਾ, ਇਹ ਰੱਬ ਨਾਲ ਨਹੀਂ ਢੁਕਾ ਕੇ ਦੇਖਣੀ। ਅੱਜ ਜਿੰਨੇ ਵੀ ਅਸੀਂ ਫੋਨ ਵੀ ਲੈਂਦੇ ਹਾਂ, ਇਹਦੀ ਵੀ ਤਾਂ ਸ਼ਕਤੀ ਹੈ ਹੀ ਹੈ ਨਾ। ਇੰਨੀ ਜੀਬੀ ਦਾ ਗੱਡੀਆਂ ਲੈਂਦੇ ਹੋ, ਕੋਈ ਕਹਿੰਦਾ ਜੀ ਇੰਨੇ ਹਾਰਸ ਪਾਵਰ ਦੀ, ਹਾਰਸ ਪਾਵਰ ਸ਼ਕਤੀ ਦਾ ਗੁਣਾ ਹੈ ਨਾ। ਇੰਨੇ ਘੋੜਿਆਂ ਦੀ ਤਾਕਤ ਹੋਵੇ ਤੇ ਆ ਗੱਡੀ 'ਚ ਇੰਨੀ ਤਾਕਤ ਹੈ। ਹਰ ਚੀਜ਼ ਜਿਹੜੀ ਬੰਦੇ ਬਣਾਈ ਹੈ ਉਹਦੀ ਸ਼ਕਤੀ ਉਹਨੇ ਲਿਖ ਦਿੱਤੀ ਹੈ, ਇੰਨੀ ਸਪੀਡ, ਇੰਨੀ ਤਾਕਤ ਹੈ। ਵਾਹਿਗੁਰੂ ਵਾਸਤੇ ਕੋਈ ਘੜੀ ਬੈਟਰੀ ਨਹੀਂ ਬਣੀ, ਕੋਈ ਸੂਈਆਂ ਨਹੀਂ ਬਣੀਆਂ ਜਿਹੜੀਆਂ ਕਹਿ ਦੇਣ ਰੱਬ ਦੀ ਤਾਕਤ ਇੰਨੀ ਕੁ ਹੈ। ਅਮਿਤੋਜ, ਓਜ ਦਾ ਅਰਥ ਹੈ ਬਲ। ਤੁਹਾਡੀ ਤਾਕਤ ਇੰਨੀ, ਹਰਨ ਭਰਨ ਜਾਕਾ ਨੇਤਰ ਫੋਰ, ਅੱਖ ਝਮਕਣ ਵਿੱਚ ਉਹ ਬਣਾ ਵੀ ਦਿੰਦਾ ਤੇ ਢਾਹ ਵੀ ਦਿੰਦਾ ਹੈ। ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਭਾਈ ਅਮਿਤੋਜ ਕਹੀਜੈ, ਕਹੀਜੈ ਦਾ ਅਰਥ ਕਿਹਾ ਜਾਂਦਾ ਹੈ। ਉਹ ਵਾਹਿਗੁਰੂ ਅਚਲ ਹੈ, ਉਹਦਾ ਆਪਣਾ ਪ੍ਰਕਾਸ਼ ਹੈ, ਉਹਦੀ ਤਾਕਤ ਦਾ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ। ਕਹਿ ਦਿੰਦੇ ਨੇ ਕੋਟ ਇੰਦਰ ਇੰਦਰਾਨ, ਸੱਚ ਇਹ ਵੇ ਕਿ ਉਹ ਇੰਦਰਾਂ ਦਾ ਇੰਦਰ ਹੈ। ਇੰਦਰ ਦੇਵਤਿਆਂ ਦਾ ਰਾਜਾ ਹੈ ਨਾ ਜੀ। ਤੇ ਮਹਾਰਾਜ ਕਹਿੰਦੇ ਨੇ ਵਾਹਿਗੁਰੂ ਜੀ ਤੂੰ ਤਾਂ ਇੰਦਰਾਂ ਦਾ ਵੀ ਇੰਦਰ ਹੈ, ਤੂੰ ਰਾਜਿਆਂ ਦਾ ਰਾਜਾ, ਦੇਵਤਿਆਂ ਦੇ ਰਾਜੇ ਦਾ ਵੀ ਰਾਜਾ। ਕੋਟ ਇੰਦਰ ਇੰਦਰਾਨ ਸ਼ਾਹਾ ਸ਼ਾਹਾਨ ਗਣੀਜੈ, ਗਣੀਜੈ ਦਾ ਅਰਥ ਗਿਣਿਆ ਜਾਂਦਾ ਹੈ, ਕਹੀਜੇ ਦਾ ਅਰਥ ਕਿਹਾ ਜਾਂਦਾ, ਮੰਨਿਆ ਜਾਂਦਾ ਹੈ। ਵਾਹਿਗੁਰੂ ਜੀ ਆਪ ਜੀ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਹੋ। ਮਹਾਰਾਜ ਜੀ ਨੇ ਸ਼ਬਦ ਵਰਤੇ, ਹਜ਼ੂਰ ਕਹਿ ਰਹੇ ਨੇ ਕਿ ਭਾਈ ਉਹ ਦੇਵਤਿਆਂ ਦੇ ਰਾਜੇ ਇੰਦਰ ਦਾ ਵੀ ਰਾਜਾ ਹੈ। ਤ੍ਰੈ ਭਵਨ, ਤਿੰਨਾਂ ਭਵਨਾਂ ਦੇ, ਸੁਰਗ ਮਛ ਪਿਆਲੇ। ਅੱਗੇ ਹੈ ਪਾਠ ਜੀ ਮਹੀਪ। ਇਹ ਮੈਂ ਅਰਥ ਇਉਂ ਕਰ ਲਈਏ, ਮਹੀ ਵੱਖਰਾ ਤੇ ਪੱਪਾ ਵੱਖਰਾ। ਮਹੀ ਦਾ ਲਫ਼ਜ਼ੀ ਅਰਥ ਹੁੰਦਾ ਹੈ ਧਰਤੀ, ਤੇ ਪੱਪੇ ਦਾ ਅਰਥ ਹੈ ਪਾਤਸ਼ਾਹ, ਧਰਤੀ ਦਾ ਪਾਤਸ਼ਾਹ, ਧਰਤੀ ਦਾ ਰਾਜਾ, ਜਿਹਨੂੰ ਕਹਿੰਦੇ ਆ ਮਹੀਪਤ, ਧਰਤੀ ਦਾ ਪਤੀ। ਇੱਥੇ ਸਤਿਗੁਰੂ ਨੇ ਸ਼ਬਦ ਵਰਤਿਆ ਮਹੀਪ, ਤਿੰਨਾਂ ਭਵਨਾਂ ਦੇ ਰਾਜੇ। ਫਿਰ ਬੇਨਤੀ ਤ੍ਰਿਭਵਨ ਮਹੀਪ, ਸੁਰਗ ਮੱਛ ਪਿਆਲੇ ਦੇ ਜਿਹੜੇ ਰਾਜੇ ਨੇ, ਸੁਰ ਦੇਵਤੇ, ਨਰ ਇਨਸਾਨ, ਤੇ ਅਸੁਰ ਦਾ ਅਰਥ ਹੈ ਦੈਂਤ। ਸੁਰ ਦਾ ਵਿਪਰੀਤ ਹੈ ਦੇਵਤੇ ਦਾ ਵਿਪਰੀਤ ਹੈ ਦੈਂਤ। ਸੁਰ ਨਰ ਅਸੁਰ, ਇੱਕ ਇੱਕ ਸਵਈਆਂ 'ਚ ਪਾਠ ਹੁੰਦਾ ਹੈ, ਸੂਰ ਸੁਰਾਰਦਨ। ਹਾਂਜੀ, ਸੂਰ ਦਾ ਅਰਥ ਹੋ ਗਿਆ ਸੂਰਮਾ, ਤੇ ਸੁਰਾਰਦਨ ਇਹ ਵੀ, ਇਹਦਾ ਅਰਥ ਵੀ ਦੈਂਤ। ਤੇ ਕਿਆ ਕਮਾਲ ਦੀ ਵੋਕੈਬਲਰੀ ਹੈ। ਸੁਰ ਆਰਦਨ, ਦੇਵਤਿਆਂ ਦਾ ਸਿਰ ਵੱਢਣ ਵਾਲਾ, ਉਹਨੂੰ ਦੈਂਤ ਕਿਹਾ ਜਾਂਦਾ ਹੈ। ਇੱਥੇ ਜ਼ਰੂਰ ਬਖਸ਼ਿਸ਼ ਕਰ ਰਿਹਾ, ਸੁਰ ਨਰ ਅਸੁਰ ਨੇਤ। ਨੇਤ, ਮੈਂ ਇਹਦੇ ਅਰਥ ਫਿਰ ਰਿਪੀਟ ਕਰ ਦੇਣਾ। ਨੇਤ ਦਾ ਅਰਥ ਹੁੰਦਾ ਹੈ, ਕੋਈ ਪੁਰਾਣੇ ਸਮੇਂ ਜੀ ਜਿਹੜੇ ਗ੍ਰੰਥ ਲਿਖਦੇ ਸਨ ਨਾ, ਤੇ ਅਖੀਰ ਤੇ ਜਦੋਂ ਚੈਪਟਰ ਮੁੱਕਦਾ ਹੁੰਦਾ ਸੀ ਤੇ ਲਿਖ ਦਿੰਦੇ ਨੇ ਇਤੀ। ਆਪਣੀ ਪੰਜਾਬੀ ਚ ਕਹਿ ਲਈਏ ਈੜੀ ਨੂੰ ਸਿਹਾਰੀ, ਤੱਤੇ ਨੂੰ ਬਿਹਾਰੀ, ਇਤੀ। ਇਹਦਾ ਮਤਲਬ ਬਸ ਇੰਨਾ ਮੁੱਕ ਗਿਆ ਜੀ, ਇਸ ਤੋਂ ਅੱਗੇ ਕੁਝ ਲਿਖਣ ਨੂੰ ਨਹੀਂ। ਇਹ ਜਿਹੜਾ ਸ਼ਬਦ ਨੇਤ ਹੈ, ਇਹ ਬਣਿਆ ਹੈ ਨਾ ਇਤੀ, ਇਹ ਇਹ ਬਣ ਗਿਆ ਸ਼ਬਦ ਨੇਤ। ਸੁਣਿਓ ਗੁਰਮੁਖੋ ਧਿਆਨ ਨਾਲ, ਤੇ ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ, ਇਹਦੇ ਅਰਥ ਬੜੇ ਰਿਪੀਟ ਹੋਣੇ ਨੇ ਤੇ ਇਹਨੂੰ ਸਿਫਤ ਸਲਾਹ ਦੇ ਰੂਪ ਵਿੱਚ ਸੁਣਿਓ, ਕਿਉਂਕਿ ਕਹਾਣੀ ਸਾਖੀ ਇਹ ਚ ਕੋਈ ਜ਼ਿਆਦਾ ਚੱਲਣੀ ਨਹੀਂ। ਆਪਣੀ ਇੱਛਾ ਵੀ ਮੈਂ ਵੀ ਦਰਸ਼ਨ ਕਰ ਲਾਂਗਾ ਅਰਥਾਂ ਦੇ, ਕਈ ਸਾਲ ਹੋ ਗਏ ਨੇ, ਪਾਠ ਤਾਂ ਕਰਨੀ ਆ। ਇੱਥੇ ਮਹਾਰਾਜ ਕਹਿੰਦੇ ਨੇ ਨੇਤ ਨੇਤ ਨਾ ਇਤੀ ਨਾ ਇਤੀ। ਤਿੰਨਾਂ ਭਵਨਾਂ ਦੇ ਰਾਜੇ, ਬੰਦੇ, ਦੇਵਤੇ ਤੇ ਦੈਂਤ ਇਹ ਕਹਿ ਰਹੇ ਨੇ ਕਿ ਜਿੰਨਾ ਕੁ ਅੱਜ ਤੱਕ ਰੱਬ ਨੂੰ ਜਪਿਆ ਗਿਆ ਇੰਨਾ ਨਹੀਂ, ਇਹ ਇਸ ਤੋਂ ਵੀ ਅੱਗੇ ਹੈ। ਇਹਨੂੰ ਥੋੜਾ ਜਿਹਾ ਜਪਜੀ ਸਾਹਿਬ ਚ ਲੈ ਲਓ। ਕੇਤੇ ਆਖਾਂ ਆਖਣ ਪਾਹੇ, ਕੇਤੇ ਕਹਿ ਕਹਿ ਉੱਠ ਉੱਠ ਜਾਹੇ, ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੈ ਕਈ। ਕਿ ਜਿੰਨੇ ਮਰਜ਼ੀ ਪੈਦਾ ਹੋ ਜਾਣ, ਵਾਹਿਗੁਰੂ ਜੀ ਬਾਰੇ ਕੁਝ ਨਹੀਂ ਕਹਿ ਸਕਦੇ। ਨਾ ਇਤੀ। ਹੁਣ ਮੰਨ ਲਓ ਤਿੰਨ ਘੰਟੇ ਕੀਰਤਨ ਹੋਵੇ, ਅਸੀਂ ਕੀ ਜੀ ਬਸ ਜੋ ਕੀਰਤਨ ਕਰਨਾ ਸੀ ਸਭ ਕੁਝ ਕਹਿ ਦਿੱਤਾ। ਮਹਾਰਾਜ ਕਹਿੰਦੇ ਨੇ ਇਹ ਇਤੀ ਹੋ ਜਾਏਗਾ। ਨੇਤ ਦਾ ਅਰਥ ਹੈ ਨਾ ਇਤੀ, ਜੋ ਮੈਂ ਕਹਿ ਚੁੱਕਾ ਇਸ ਤੋਂ ਵੀ ਅੱਗੇ ਬੜਾ। ਜਿਹਨੂੰ ਆਪ ਪੜ੍ਹਦੇ ਹੋਰ ਕੇਤੇ ਤੁਧ ਨੂੰ ਗਾਵਣ ਸੇ ਮੈਂ, ਆ ਨਾ ਇਤੀ ਹੈ। ਇਹ ਕਹਿ ਦਿੱਤਾ ਸਾਰੇ ਆਪ ਜੀ ਨੂੰ ਗਾ ਰਹੇ ਨੇ। ਹਜ਼ੂਰ ਨੇ ਫਰਮਾਇਆ ਨੇਤ ਨੇਤ ਬਨ। ਇੱਥੇ ਬਨ ਦਾ ਅਰਥ ਹੈ ਜੰਗਲ। ਉਂਝ ਗੁਰਬਾਣੀ ਚ ਬਨ ਦਾ ਅਰਥ ਪਾਣੀ ਵੀ ਹੁੰਦਾ ਹੈ। ਬਿਖੈ ਬਨ ਫੀਕਾ ਤਿਆਗ ਰੀ ਸਖੀਏ। ਬਨ ਦਾ ਅਰਥ ਜੰਗਲ, ਤ੍ਰਿਣ ਦਾ ਅਰਥ ਤਿਣਕੇ। ਕਾਹਤ, ਮੇਰੇ ਕੋਲ ਪਾਠ ਤੇ ਕਹਿਤ ਨਹੀਂ ਕਾਹਤ ਹੈ, ਕਕਾਹਾ ਤਤਾ ਕਾਹਤ ਕਹਿੰਦੇ ਨੇ ਵਾਹਿਗੁਰੂ ਜੀ ਜੰਗਲ ਦੇ ਤਿਣਕੇ, ਬੰਦੇ, ਦੇਵਤੇ ਤੇ ਦੈਂਤ ਸਾਰੇ ਕਹਿੰਦੇ ਪਏ ਨੇ ਵਾਹਿਗੁਰੂ ਜੀ ਦਾ ਅੰਤ ਕੋਈ ਨਹੀਂ, ਉਹ ਨਾ ਇਤੀ ਨਾ ਇਤੀ ਇਸ ਤੋਂ ਅੱਗੇ ਹੈ। ਅੱਗੇ ਫਿਰ ਗੁਰੂ ਜੀ ਕਹਿੰਦੇ ਤਵ। ਹੁਣ ਵੇਖੋ ਇੱਥੇ ਤਵ ਪੂਰਾ ਆਇਆ ਹੈ, ਤੱਤਾ ਵਾਵਾ ਆਇਆ ਨਾ।
ਪਹਿਲਾਂ ਅਸੀਂ ਪੜ੍ਹਿਆ ਸੀ ਤੁਐ, ਉਹ ਪ੍ਰਕਿਰਤ ਸੀ, ਇਹ ਸੰਸਕ੍ਰਿਤ ਦਾ ਪੂਰਾ ਸ਼ਬਦ ਲੈ ਲਿਆ। ਤਵ ਸਰਬ ਨਾਮ, ਸਰਬ ਦਾ ਅਰਥ ਹੈ ਸਾਰਾ, ਨਾਮ ਦਾ ਅਰਥ ਹੈ ਉਹ ਸ਼ਕਤੀ ਜਿਹੜੀ ਪਰਮਾਤਮਾ ਦੀ, ਜਿਹਨੇ ਸਾਰਾ ਸੰਸਾਰ ਬਣਾਇਆ ਹੈ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਉਹ ਸ਼ਕਤੀ ਜਿਹਨੂੰ ਆਪ ਪੜ੍ਹਦੇ ਹੋ ਰੋਜ਼ ਆਸਾ ਕੀ ਵਾਰ ਵਿੱਚ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਉਹ ਨਾਂ ਤਬ ਸਰਬ ਨਾਮ, ਤੇਰੇ ਸਾਰੇ ਨਾਮ ਨੂੰ, ਮੁਕੰਮਲ ਸ਼ਕਤੀ ਨੂੰ। ਕਥਾ ਕਵਨ, ਕਥਾ ਦਾ ਅਰਥ ਹੁੰਦਾ ਕਥਨਾ, ਬੋਲਣਾ, ਕਥਾ ਕਰਨੀ। ਕਵਨ ਦਾ ਅਰਥ ਕੌਣ, ਕੌਣ ਜੰਮਿਆ ਧਰਤੀ ਤੇ ਤੇਰੇ ਪੂਰੇ ਨਾਮ ਨੂੰ ਬਿਆਨ ਕਰ ਸਕੇ। ਫਿਰ ਬੇਨਤੀ ਨਹੀਂ ਕਿਹਾ ਜਾ ਸਕਦਾ। ਤਬ ਸਰਬ ਨਾਮ ਕਥਾ ਕਵਨ, ਅੱਗੇ ਜੀ ਕਰਮ ਨਾਮ, ਵਾਹਿਗੁਰੂ ਜੀ ਤੁਹਾਡੇ ਕਰਮਾਂ ਨੂੰ ਵੇਖ ਕੇ, ਜੋ ਬਾਹਰ ਕਿਰਤ ਵੇਖੀ ਤੇ ਮਨ ਚ ਆ ਗਿਆ ਪ੍ਰਮਾਤਮਾ, ਹੁਣ ਅੱਗੇ ਕਰਮ ਨਾਮ ਸ਼ੁਰੂ ਹੋਣੇ। ਮੈਂ ਤਾਂ ਕਿਹਾ ਵੀ ਰੋਜ਼ਾਨਾ ਅਸੀਂ ਇਸ ਪਹਿਲੇ ਛੰਤ ਨੂੰ ਲੈ ਕੇ ਤੁਰਨਾ, ਕਿਉਂਕਿ ਹਰ ਛੰਤ ਜਾਪੁ ਸਾਹਿਬ ਦਾ ਇਸੇ ਛੰਤ ਦੀ ਵਿਆਖਿਆ ਹੈ। ਤਬ ਸਰਬ ਨਾਮ, ਤੇਰੇ ਸਾਰੇ ਨਾਮ ਨੂੰ ਕਥਾ ਕਵਨ, ਕੌਣ ਕਥਨ ਕਰ ਸਕਦਾ ਹੈ? ਕਰਮ ਨਾਮ, ਵਾਹਿਗੁਰੂ ਜੀ, ਪ੍ਰਭੂ ਜੀ, ਮੇਰੇ ਸੋਹਣੇ ਪ੍ਰਮਾਤਮਾ ਜੀ, ਕਰਮ ਨਾਮ ਤੁਹਾਡੇ ਕਰਮਾਂ ਨੂੰ ਦੇਖ ਕੇ ਜਿਹੜੇ ਨਾਮ ਨੇ ਨਾ ਜੀ, ਵਰਨਤ, ਵਰਨਤ ਦਾ ਲਫ਼ਜ਼ੀ ਅਰਥ ਹੁੰਦਾ ਵਰਣਨ ਕਰਨਾ, ਬੋਲਣਾ। ਅੱਗੇ ਸ਼ਬਦ ਹੈ ਸੁਮਤ, ਚੰਗੀ ਮੱਤ ਵਾਲੇ, ਜਿਹੜੇ ਚੰਗੇ ਸੂਝ ਰੱਖਣ ਵਾਲੇ ਬੰਦੇ ਸਨ ਨਾ ਜੀ, ਸਿਆਣੇ ਬੰਦੇ ਕਹਿ ਲੋ ਸੌਖਾ ਹੋ ਜਾਏਗਾ, ਚੰਗੇ ਬੰਦੇ, ਸਿਆਣੀ ਅਕਲ ਵਾਲੇ ਬੰਦੇ। ਇਹ ਚਲੋ ਮੈਂ ਸਿਆਣੀ ਅਕਲ ਸ਼ਬਦ ਵਰਤ ਰਿਹਾ, ਪਰ ਇਹ ਰੂਹਾਨੀ ਅਕਲ ਵਾਲੇ ਬੰਦੇ ਜਿਨ੍ਹਾਂ ਨੂੰ ਸਮਝ ਸੀ ਅਨੁਭਵ ਚ। ਤਬ ਸਰਬ ਨਾਮ ਕਥਾ ਕਵਨ ਕਰਮ ਨਾਮ ਬਰਨਤ ਸੁਮਤ, ਆਪ ਜੀ ਦੇ ਕਰਮ ਨਾਮਾਂ ਨੂੰ ਚੰਗੇ ਬੰਦਿਆਂ, ਸਿਆਣਿਆਂ ਬੰਦਿਆਂ ਨੇ ਵਰਣਨ ਕੀਤਾ ਹੈ। ਯਾਦ ਰੱਖਿਓ ਗੁਰਮੁਖੋ, ਆ ਜਿਹੜਾ ਤਬ ਸਰਬ ਨਾਮ ਕਥਾ ਕਵਨ ਕਰਮ ਨਾਮ ਬਰਨਤ ਸਮਾਤੇ ਨਾ, ਇਸੇ ਤੁਕ ਦੀ ਵਿਆਖਿਆ ਸਾਰਾ ਜਾਪੁ ਸਾਹਿਬ ਹੈ, ਸਾਰਾ ਜਾਪੁ ਸਾਹਿਬ।